ਕੱਲ ਦੇ 7 ਘੰਟੇ ਕ੍ਰਿਟੀਕਲ ਸੀ। ਅੱਜ ਜਿਹੜੀ ਮੈਂ ਸਟੇਟਮੈਂਟ ਜਿਹੜੀ ਮੈਨੂੰ ਉਹਨਾਂ ਦੀ Wife ਤੋਂ ਮਿਲੀ ਹੈ, ਉਹਨਾਂ ਦੇ ਪਰਿਵਾਰਕ ਮੈਂਬਰਾਂ ਤੋਂ ਮਿਲੀ ਹੈ, ਅੱਜ ਪੋਜ਼ਿਟਿਵਿਟੀ ਆ। ਅੱਜ ਉਹਨਾਂ ਦੇ ਹਾਲਾਤ ਜਿਹੜੇ ਆ ਕੱਲ ਨਾਲੋਂ ਕਾਫੀ ਬਿਹਤਰ ਨੇ।
ਉਹਨਾਂ ਦੀ ਪਤਨੀ ਵੱਲੋਂ ਉਹਨਾਂ ਨੂੰ ਰੋਕਿਆ ਜਾ ਰਿਹਾ ਸੀ ਕਿ ਅੱਜ ਤੁਸੀਂ ਨਾ ਜਾਓ।
ਤੁਹਾਡੇ ਮਾਤਾ ਪਿਤਾ ਦੀ, ਤੁਹਾਡੀ Wife ਦੀ ਅਟੈਚਮੈਂਟ ਇਨਸਾਨ ਨਾਲ ਇਸ ਤਰੀਕੇ ਦੀ ਹੁੰਦੀ ਹੈ ਕਿ ਉਹਨਾਂ ਨੂੰ ਥੋੜਾ ਬਹੁਤਾ ਕਈ ਵਾਰ ਕੁਦਰਤਨ ਸੁੱਝਣ ਲੱਗ ਜਾਂਦਾ ਕਿ ਅੱਜ ਕੋਈ ਹਾਦਸਾ ਨਾ ਹੋ ਜੇ, ਕਿਤੇ ਨਾ ਜਾਣ। ਉਹਨਾਂ ਦੇ ਮਾਤਾ ਜੀ ਜਾਂ ਉਹਨਾਂ ਦੀ Wife, ਕੋਈ ਪਰਿਵਾਰਕ ਮੈਂਬਰ ਇੱਕ ਆਵਾਜ਼ ਦੇਣਗੇ, ਅਸੀਂ ਭੱਜੇ ਆਵਾਂਗੇ ਜੀ। ਜੋ ਵੀ ਸਾਡੇ ਹਿੱਸੇ ਆਊਗੀ ਸੇਵਾ ਅਸੀਂ ਆਸ ਕਰਦੇ ਹਾਂ ਕਿ ਪ੍ਰਮਾਤਮਾ ਜ਼ਰੂਰ ਉਹਨਾਂ ਨੂੰ ਤੰਦਰੁਸਤ ਕਰੇ।
ਤੇ ਰਾਤੀ ਜਿਹੜੀ ਸਟੇਟਮੈਂਟ ਡਾਕਟਰਾਂ ਵੱਲੋਂ ਆਈ, ਉਹਦੇ ਵਿੱਚ ਇਹ ਦੱਸਿਆ ਕਿ ਬਹੁਤ ਕ੍ਰਿਟੀਕਲ ਕੰਡੀਸ਼ਨ ਹੈ। ਤਾਂ ਅੱਜ ਤੁਸੀਂ ਹੁਣ ਮਿਲ ਕੇ ਆਏ ਹੋ, ਤਾਂ ਕੀ ਹੁਣ ਸਿਹਤ ਦੀ ਕੀ ਅਪਡੇਟ?
ਕੱਲ ਦੇ 7 ਘੰਟੇ ਕ੍ਰਿਟੀਕਲ ਸੀ। ਅੱਜ ਜਿਹੜੀ ਮੈਂ ਸਟੇਟਮੈਂਟ ਜਿਹੜੀ ਮੈਨੂੰ ਉਹਨਾਂ ਦੀ Wife ਤੋਂ ਮਿਲੀ ਹੈ, ਉਹਨਾਂ ਦੇ ਪਰਿਵਾਰਕ ਮੈਂਬਰਾਂ ਤੋਂ ਮਿਲੀ ਹੈ, ਅੱਜ ਪੋਜ਼ਿਟਿਵਿਟੀ ਆ। ਅੱਜ ਉਹਨਾਂ ਦੇ ਹਾਲਾਤ ਜਿਹੜੇ ਆ ਕੱਲ ਨਾਲੋਂ ਕਾਫੀ ਬਿਹਤਰ ਨੇ ਤੇ ਪ੍ਰਮਾਤਮਾ ਕਰਨਗੇ, ਵਾਹਿਗੁਰੂ ਜੀ ਕਿਰਪਾ ਕਰਨਗੇ ਕਿ ਜ਼ਰੂਰ ਤੰਦਰੁਸਤ ਹੋ ਕੇ ਬਾਹਰ ਆਉਣਗੇ।
ਪੰਜਾਬ ਵਾਲਿਆਂ ਦੀਆਂ ਅਰਦਾਸਾਂ ਜਿਹੜੀਆਂ ਨੇ, ਮੈਨੂੰ ਲੱਗਦਾ ਕਬੂਲ ਹੋ ਰਹੀਆਂ ਨੇ, ਅਸੀਂ ਕਹਿ ਸਕਦੇ।
ਫਿਰ ਵਾਹਿਗੁਰੂ ਜੀ ਵੇਖੋ, ਸੱਚੇ ਪਾਤਸ਼ਾਹ ਦੇ ਅੱਗੇ ਅਰਦਾਸ ਕਰੋ ਤਾਂ ਉਹ ਤਾਂ ਜਿੱਥੋਂ ਮਰਜ਼ੀ ਜਵਾ ਸਕਦਾ ਜੀ। ਉਹਦੀਆਂ ਅਰਦਾਸਾਂ ਨਾਲ ਹੀ ਠੀਕ ਹੋਣਾ ਜੀ ਰਾਜਵੀਰ ਜਵੰਦੇ ਨੇ, ਔਰ ਅਸੀਂ ਆਸ ਕਰਦੇ ਹਾਂ ਕਿ ਪ੍ਰਮਾਤਮਾ ਜ਼ਰੂਰ ਉਹਨਾਂ ਨੂੰ ਤੰਦਰੁਸਤ ਕਰੇਗਾ।
ਕਿਹਾ ਜਾ ਰਿਹਾ ਸੀ ਕੱਲ ਕਲਾਕਾਰਾਂ ਵੱਲੋਂ ਵੀ ਕਿ ਅਗਰ ਹੋਰ ਬਿਹਤਰ ਇਲਾਜ ਦੇ ਲਈ ਹੈ ਤਾਂ ਅਸੀਂ ਏਅਰਲਿਫਟ ਕਰਾਉਣ ਲਈ ਵੀ ਰੈਡੀ ਹਾਂ, ਤਾਂ ਇਸ ਬਾਰੇ ਤੁਸੀਂ ਕੀ ਕਹਿਣਾ ਚਾਹੋਗੇ?
ਨਹੀਂ ਜੀ, ਜਿੱਥੇ ਵੀ ਸਾਨੂੰ ਉਹਨਾਂ ਦੇ ਮਾਤਾ ਜੀ ਜਾਂ ਉਹਨਾਂ ਦੀ Wife, ਕੋਈ ਪਰਿਵਾਰਕ ਮੈਂਬਰ ਇੱਕ ਆਵਾਜ਼ ਦੇਣਗੇ, ਅਸੀਂ ਭੱਜੇ ਆਵਾਂਗੇ ਜੀ। ਜੋ ਵੀ ਸਾਡੇ ਹਿੱਸੇ ਆਊਗੀ ਸੇਵਾ ਅਸੀਂ ਕਰਾਂਗੇ, ਪਰ ਪ੍ਰਮਾਤਮਾ ਇਹਦੋਂ ਬੈਟਰ ਕੁਝ ਨਹੀਂ ਹੋ ਸਕਦਾ, ਇਹਦੋਂ ਵੀ ਬੈਟਰ ਹੋਊਗਾ ਤੇ ਕਰਨ ਦੀ ਕੋਸ਼ਿਸ਼ ਕਰਾਂਗੇ ਜੀ।
ਅੱਛਾ, ਇਹ ਇੱਕ ਖਬਰ ਆ ਰਹੀ ਸੀਗੀ ਕਿ ਉਹਨਾਂ ਦੀ ਪਤਨੀ ਵੱਲੋਂ ਉਹਨਾਂ ਨੂੰ ਰੋਕਿਆ ਜਾ ਰਿਹਾ ਸੀ ਕਿ ਅੱਜ ਤੁਸੀਂ ਨਾ ਜਾਓ, ਤਾਂ ਇਸ ਬਾਰੇ ਤੁਹਾਡੇ ਤੋਂ ਜਾਣਨਾ ਚਾਹਾਂਗੇ।
ਮੈਂਬਰਾਂ ਦੀ ਕਈ ਵਾਰ ਵੇਖੋ, ਤੁਹਾਡੇ ਮਾਤਾ ਪਿਤਾ ਦੀ, ਤੁਹਾਡੀ Wife ਦੀ ਅਟੈਚਮੈਂਟ ਇਨਸਾਨ ਨਾਲ ਇਸ ਤਰੀਕੇ ਦੀ ਹੁੰਦੀ ਹੈ ਕਿ ਉਹਨਾਂ ਨੂੰ ਥੋੜਾ ਬਹੁਤਾ ਕਈ ਵਾਰ ਕੁਦਰਤਨ ਸੁੱਝਣ ਲੱਗ ਜਾਂਦਾ ਕਿ ਅੱਜ ਕੋਈ ਹਾਦਸਾ ਨਾ ਹੋ ਜੇ, ਕਿਤੇ ਨਾ ਜਾਣ। ਤਾਂ ਇਸ ਕਰਕੇ ਉਹਨਾਂ ਦੀ Wife ਨੇ ਜੋ ਕਿਹਾ ਵਾ, ਕਈ ਵਾਰ ਇਨਸਾਨ ਨੂੰ ਖੁਦ ਨੂੰ ਪਤਾ ਲੱਗਣਾ ਸ਼ੁਰੂ ਹੋ ਜਾਂਦਾ, ਕਿਉਂਕਿ ਅਟੈਚਮੈਂਟ ਇਹੋ ਜਿਹੀ ਹੁੰਦੀ ਹੈ ਜੀ, ਤੁਸੀਂ ਸਾਰੇ ਜਾਣਦੇ ਹੋ।
ਜੀ, ਦਰਸ਼ਕਾਂ ਨੂੰ ਕੀ ਕਹਿਣਾ ਚਾਹੋਗੇ ਜੋ ਲਗਾਤਾਰ ਜਿਹੜੀ ਹੈ ਅਰਦਾਸ?
ਮੈਂ ਸਾਰੇ ਉਹਦੇ ਚਾਹਣ ਵਾਲਿਆਂ ਨੂੰ, ਪੰਜਾਬ ਦੇ ਲੋਕਾਂ ਨੂੰ ਇਹੀ ਬੇਨਤੀ ਕਰੋ, ਅਰਦਾਸ, ਜਿੰਨੀ ਅਰਦਾਸ ਹੁੰਦੀ ਹੈ ਆਪਾਂ ਅਰਦਾਸ ਹੀ ਕਰ ਸਕਦੇ ਹਾਂ ਜੀ।
ਧੰਨਵਾਦ ਤੁਹਾਡਾ ਬਹੁਤ ਬਹੁਤ।
Okay, thank you.
ਸੋ ਜੀ, ਜਿਵੇਂ ਕਿ ਭੁੱਲਰ ਸਾਹਿਬ ਨੇ ਦੱਸਿਆ ਕਿ ਹੁਣ ਪਹਿਲਾਂ ਨਾਲੋਂ ਬਹੁਤ ਜ਼ਿਆਦਾ ਸਿਹਤ ਜਿਹੜੀ ਹੈ ਉਸ ਵਿੱਚ ਸੁਧਾਰ ਆਇਆ ਹੈ। ਉਹਨਾਂ ਨੇ ਦੱਸਿਆ ਕਿ ਬੀਪੀ ਜਿਹੜਾ ਹੈ ਹੁਣ ਉਹਨਾਂ ਦਾ ਸਟੇਬਲ ਹੈ। ਜਿਵੇਂ ਕਿ ਰਣਜੀਤ ਬਾਵਾ ਜੀ ਜਾਂ ਕੰਵਰ ਗਰੇਵਾਲ ਵੀ ਪਹਿਲਾਂ ਆਏ ਸੀ, ਤਾਂ ਉਹਨਾਂ ਨੇ ਦੱਸਿਆ ਕਿ ਬੀਪੀ ਜਿਹੜਾ ਹੈ ਹੁਣ ਸਟੇਬਲ ਹੈ, ਹਾਰਟ ਦੀ ਜਿਹੜੀ ਸਿਹਤ ਹੈ ਉਹ ਵੀ ਹੁਣ ਠੀਕ ਹੈ। ਕੱਲ ਜਿਹੜੇ 7 ਘੰਟੇ ਸੀਗੇ ਉਹ ਕਾਫੀ ਕ੍ਰੂਸ਼ੀਅਲ ਦੱਸੇ ਜਾ ਰਹੇ ਸੀ, ਪਰ ਅੱਜ ਉਹਨਾਂ ਦੀ ਸਿਹਤ ਦੇ ਵਿੱਚ ਸੁਧਾਰ ਹੋ ਰਿਹਾ ਹੈ। ਤਾਂ ਅਰਦਾਸਾਂ ਜਿਹੜੀਆਂ ਹੈ ਉਹ ਕਿਤੇ ਨਾ ਕਿਤੇ ਕਬੂਲ ਹੋ ਰਹੀਆਂ ਨੇ। ਡਾਕਟਰ ਜਿਹੜੇ ਨੇ ਲਗਾਤਾਰ ਅਪਡੇਟ ਦੇ ਰਹੇ ਨੇ, ਲੱਗੇ ਹੋਏ ਨੇ ਉਹਨਾਂ ਦੀ ਸਿਹਤਯਾਬੀ ਦੇ ਲਈ। ਪੰਜਾਬ ਦਾ ਹਰ ਇੱਕ ਇਨਸਾਨ ਜਿਹੜਾ ਹੈ ਅਰਦਾਸ ਕਰ ਰਿਹਾ ਹੈ। ਤੁਸੀਂ ਵੀ ਜੁੜੇ ਰਹੋ Rozana Spokesman ਦੇ ਨਾਲ। ਮੈਂ ਸਿਮਰਨ, ਕੈਮਰਾਮੈਨ ਜੱਸੀ ਦੇ ਨਾਲ।